ਆਹ ਉੱਥੋਂ ਨਿਕਲ ਆਇਆ ਨਾ। ਪੰਗਾ ਇਹ ਹੋ ਗਿਆ, ਅੰਦਰ ਵੜਿਆ ਰਹਿੰਦਾ ਬੈਸਟ ਹੈ।
ਇੱਧਰ ਆ ਗਏ, ਆ ਗਏ, ਆ ਗਏ ਸਾਰੇ, ਸਾਰੇ ਕਲੋਜ਼ ਨੇ ਜੀ, ਕਲੋਜ਼ ਨੇ ਜੀ।
ਆ ਇਹਨੂੰ ਦੇਖਣਾ।
ਇਹ ਐਕਟਿਵਾ ਜੁਪਟਰ ਆ ਨਾ, ਜੁਪਟਰ, ਪਤਾ ਲੱਗ ਜੂਗਾ, ਪਤਾ ਲੱਗ ਜੂਗਾ, ਕੋਈ ਨੀ। ਦੇਖ ਲੈਂਦੇ ਇਹਦੇ ਇਹ ਸ਼ੀਸ਼ਾ ਹੈ ਨਹੀਂ ਮੂਹਰੇ, ਪਤਾ ਲੱਗ ਜੂਗਾ, ਕੋਈ ਨਹੀਂ।
ਉਹਨੂੰ ਕਰ।
ਤੁਸੀਂ ਵੀ ਨਿਕਲੇ ਹੋ ਉਸ ਵੇਲੇ, ਹਨਾ?
ਸ਼ਕਲਾਂ ਦੇ ਦੇਖੀ।
ਤੁਸੀਂ ਵੀ ਨਿਕਲੇ ਹੋ?
ਅਸੀਂ ਤਾਂ ਬਾਹਰ ਹੀ ਸਾਹਮਣੇ ਬੈਠੇ ਸੀ ਅੰਕਲ। ਫਿਰ ਮੈਂ ਉਹਨੂੰ ਪੁੱਛਿਆ ਜਾ ਕੇ, ਮੈਂ ਕਿਹਾ ਤੇਰੀ ਜ਼ਿਆਦਾ ਤਾਂ ਨਹੀਂ ਲੱਗੀ ਸੱਟ? ਪੁੱਛਿਆ ਜਾ ਕੇ ਉਹਨੂੰ।
ਉਹ ਜਮਾਟੋ ਵਾਲਾ ਆਇਆ ਇੱਕ, ਇਸ ਤੋਂ ਬਾਅਦ ਸੰਧੂ ਨੇ ਆਣਾ।
ਉਹ ਕਾਲਾ ਕਿਹੜਾ ਖੜਿਆ ਬੁਲਟ ਤੇ?
ਕਾਲਾ, ਕਾਲਾ ਖੜਾ ਹੋਇਆ, ਕਾਲੇ ਖੜਾ ਹੋਇਆ। ਉਹਨੂੰ ਪਤਾ ਹੋਣਾ ਫਿਰ, ਮਾੜਾ ਜਿਹਾ ਪਤਾ ਕਰ ਲੈਂਦੇ ਆਪਾਂ।
ਬਾਹਲਾ ਸਿਸਟਮ ਖਰਾਬ ਹੋ ਗਿਆ।
ਬਹੁਤ ਖਰਾਬ।
ਹੁਣ ਨਾਲੇ ਪੁਲਿਸ ਵੀ ਹੁਣ ਥਾਂ ਥਾਂ ਤੇ ਥੋੜਾ ਖੜੂਗੀ, ਗੱਲ ਕਰਦੇ ਆ, ਮੰਨ ਲਓ ਇਸ ਗਲੀ 'ਚ ਖੜ ਜਾਂਦੀ।